ਜਦੋਂ ਬਾਬਾ ਸ਼੍ਰੀ ਚੰਦ ਸਾਹਿਬ ਨੂੰ ਪਤਾ ਲੱਗਾ ਨਾ ਕਿ ਜੀ ਘੁੰਗਣੀਆਂ ਵੇਚਣ ਵਾਲਾ ਸੀ ਕੋਈ ਜੇਠਾ, ਗੁਰੂ ਅਮਰਦਾਸ ਜੀ ਨੇ ਆਪਣਾ ਦਮਾਦ ਬਣਾ ਲਿਆ, ਬਾਅਦ ਵਿੱਚ ਉਹਨੂੰ ਗੁਰੂ ਨਾਨਕ ਦੇ ਤਖਤ ਤੇ ਬਿਠਾ ਦਿੱਤਾ। ਤੇ ਬਾਬਾ ਸ਼੍ਰੀ ਚੰਦ ਸੁਣ ਕੇ ਕਹਿੰਦੇ, ਇੰਨਾ ਕਿੰਨਾ ਕੁ ਗੁਣ ਹੈ ਉਸ ਗੁਰੂ ਰਾਮਦਾਸ ਵਿੱਚ ਜਿਹੜਾ ਉਹਨੂੰ ਤਖਤ ਸਿੰਘਾਸਣ ਦਾ ਮਾਲਕ ਬਣਾ। ਕਹਿੰਦੇ, ਚਲੋ ਜਾ ਕੇ ਵੇਖਨੇ ਆਂ। ਚੱਲ ਪਏ ਬਾਬਾ ਸ਼੍ਰੀ ਚੰਦ। ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਐਂ ਦਰਬਾਰ ਲੱਗਿਆ, ਪਾਤਸ਼ਾਹ ਤਖਤ ਸਿੰਘਾਸਣ ਤੇ ਬੈਠੇ ਨੇ। ਬਾਬਾ ਸ਼੍ਰੀ ਚੰਦ ਸਾਹਿਬ ਆਏ, ਗੁਰੂ ਰਾਮਦਾਸ ਮਹਾਰਾਜ ਨੇ ਤਖਤ ਤੇ ਬੈਠਿਆਂ ਵੇਖਿਆ ਬਾਬਾ ਸ਼੍ਰੀ ਚੰਦ ਆਉਂਦੇ ਨੇ, ਅਦਬ ਨਾਲ ਹੱਥ ਜੋੜ ਕੇ ਗੁਰੂ ਰਾਮਦਾਸ ਜੀ ਉੱਠ ਕੇ ਖੜੇ ਹੋਏ। ਆਉਂਦਿਆਂ ਬਾਬਾ ਸ਼੍ਰੀ ਚੰਦ ਗੁਰੂ ਰਾਮਦਾਸ ਮਹਾਰਾਜ ਦੇ ਸਨਮੁਖ ਖਲੋ ਗਏ ਤੇ ਖਲੋ ਕੇ ਪਤਾ ਕੀ ਬੋਲੇ? ਕਹਿੰਦੇ, ਤੂੰਈਓ ਗੁਰੂ ਰਾਮਦਾਸ ਹੈ? ਤੇ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ, ਕਹਿੰਦੇ, ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚਾਕਰ ਗੁਰੂ ਰਾਮਦਾਸ ਕਹਿੰਦੇ ਨੇ। ਤੇ ਬਾਬਾ ਸ਼੍ਰੀ ਚੰਦ ਸਾਹਿਬ ਬੋਲੇ, ਕਹਿੰਦੇ, ਗੁਰੂ ਰਾਮਦਾਸ।